ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਸੀਗੀ ਇੱਕ ਪੌਟ ਬਣਾਉਣ ਤੇ ਉਹਦੇ ਵਾਸਤੇ ਆਪਾਂ ਮਟੀਰੀਅਲ ਲਿਆ ਜਿਹੜਾ ਨਾਰੀਅਲ ਲਿਆ, ਜੋ ਕਿ ਆਪਾਂ ਪਾਣੀ ਪੀਣ ਵਾਸਤੇ ਲਿਆਉਂਦੇ ਆ, ਤੇ ਇਹ ਬਿਲਕੁਲ ਵੇਸਟ ਹੀ ਪਏ ਹੁੰਦੇ ਆ ਤੇ ਇਦਾਂ ਹੀ ਆਪਾਂ ਨੂੰ ਸਿੱਟਣੇ ਪੈਂਦੇ ਆ ਇਹਨਾਂ ਨੂੰ, ਕਿਉਂਕਿ ਇਹਦੇ ਵਿੱਚੋਂ ਜਿਹੜਾ ਨਾਰੀਅਲ ਹੁੰਦਾ ਆਪਣੇ ਕੋਲੋਂ ਤਾਂ ਘਰ ਦੇ ਵਿੱਚ ਇਹਦੀ ਕੋਕੋਪੀਟ ਨਹੀਂ ਬਣਦੀ, ਤੇ ਇੱਕ ਇਹ ਹਰੇ ਵੀ ਆ ਤੇ ਇਹ ਵੇਸਟ ਹੀ ਪਿਆ ਸੀ। ਮੈਂ ਕਿਹਾ ਚਲੋ ਇਹਨੂੰ ਵੀ ਆਪਾਂ ਕਿਸੇ ਕੰਮ ਦੇ ਵਿੱਚ ਲੈਂਦੇ ਆ ਤੇ ਇਹਦਾ ਆਪਾਂ ਇੱਕ ਛੋਟਾ ਜਿਹਾ ਪਿਆਰਾ ਜਿਹਾ ਗਮਲਾ ਬਣਾਉਂਦੇ ਆ ਤੇ ਨਾਲੇ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਆ। ਤੇ ਸਭ ਤੋਂ ਪਹਿਲਾਂ ਆਪਾਂ ਇਹਦਾ ਉੱਪਰਲਾ ਹਿੱਸਾ ਨਾ ਉੱਥੋਂ ਹੀ ਕਟਵਾ ਲਿਆਂਦਾ ਸੀ ਜਿੱਥੋਂ ਆਪਾਂ ਇਹਨੂੰ ਲਿਆਏ ਆ, ਕਿਉਂਕਿ ਆਪਣੇ ਕੋਲ ਘਰੇ ਕਈ ਵਾਰੀ ਕੁਛ ਇਹੋ ਜਿਹੇ ਸਾਧਨ ਨਹੀਂ ਹੁੰਦੇ ਕਿ ਆਪਾਂ ਇਹਨੂੰ ਬਿਲਕੁਲ ਕੱਟ ਸਕੀਏ। ਤਾਂ ਇਹ ਮੈਂ ਉੱਥੋਂ ਹੀ ਕਟਵਾ ਲਿਆਂਦਾ ਸੀ ਤੇ ਇਹਦੇ ਵਿੱਚੋਂ ਆਪਾਂ ਨੂੰ ਹੁਣ ਜਿੰਨੀ ਕੁ ਜ਼ਰੂਰਤ ਆ ਓਨਾ ਕੁ ਆਪਾਂ ਇੱਥੋਂ ਇਹਨੂੰ ਵਿੱਚੋਂ ਕਰਦ ਦੇ ਨਾਲ ਜਾਂ ਤੁਸੀਂ ਜੋ ਵੀ ਤੁਹਾਡੇ ਕੋਲ ਕੋਈ ਤਿੱਖੀ ਚੀਜ਼ ਹੋਵੇ ਤੁਸੀਂ ਉਹਦੇ ਨਾਲ ਕੱਢ ਸਕਦੇ ਹੋ। ਤੇ ਇਹਨੂੰ ਇਸ ਤਰ੍ਹਾਂ ਆਪਾਂ ਵਿੱਚੋਂ ਕੱਢ ਦੇਵਾਂਗੇ। ਹੱਥ ਨੂੰ ਥੋੜ੍ਹਾ ਬਚਾ ਕੇ ਕੰਮ ਕਰਨਾ ਤੁਸੀਂ ਇਹ, ਕਿਉਂਕਿ ਇਹ ਬਹੁਤ ਜ਼ਿਆਦਾ ਹਾਰਡ ਹੁੰਦਾ ਆ, ਕੱਟ ਨਹੀਂ ਹੁੰਦਾ ਛੇਤੀ। ਇਹ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਇਹਨੂੰ ਮੈਂ ਵਿੱਚੋਂ ਸਾਫ਼ ਕਰ ਲਿਆ ਆ ਬਿਲਕੁਲ। ਤੇ ਹੁਣ ਆਪਾਂ ਲਿਆ ਇੱਕ, ਆਪਾਂ ਇਹਨੂੰ ਪੰਜਾਬੀ ਦੇ ਵਿੱਚ ਤਾਂ ਇਹਨੂੰ ਸੇਬੇ ਹੀ ਕਹਿ ਦਿੰਦੇ ਆ। ਇਹ ਮੈਂ ਲੈ ਕੇ ਆਈ ਆ ਸੇਬੇ, ਜੋ ਕਿ ਆਮ ਆਪਾਂ ਬੋਰੇ ਵਗੈਰਾ ਬੰਨ੍ਹਣ ਨੂੰ ਵਰਤਦੇ ਆ, ਉਹੀ ਲਏ ਆ ਮੈਂ। ਤੇ ਵੈਸੇ ਜੇ ਤੁਸੀਂ ਚਾਹੋ ਤਾਂ ਤੁਸੀਂ Amazon ਤੋਂ ਵੀ ਮੰਗਾ ਸਕਦੇ ਹੋ, ਉੱਥੋਂ ਵੀ ਇਹ ਮਿਲ ਜਾਂਦਾ ਆ। ਜੋੜਨ ਵਾਸਤੇ ਇੱਕ ਇਹ ਟਿਊਬ ਲੈ ਲਈ ਹੈ ਇਸ ਤਰ੍ਹਾਂ ਦੀ, ਜੋ ਵੀ ਤੁਹਾਡੇ ਕੋਲ ਹੋਵੇ ਤੁਸੀਂ ਫੈਵੀਕੋਲ ਵੀ ਲੈ ਸਕਦੇ ਹੋ। ਇੱਕ ਮੇਰੇ ਕੋਲ ਇਹ ਫੈਵੀਕੋਲ ਵੀ ਹੈਗਾ। ਆਪਾਂ ਇਹਨੂੰ ਚਿਪਕਾ ਕੇ ਵੇਖਦੇ ਹਾਂ ਕਿ ਕਿਹਦੇ ਨਾਲ ਵਧੀਆ ਜੁੜਦਾ ਤੇ ਉਹਦੇ ਨਾਲ ਹੀ ਫਿਰ ਆਪਾਂ ਇਹਨੂੰ ਜੋੜਾਂਗੇ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਮੈਂ ਇਹਨੂੰ ਬਣਾਈ ਜਾ ਰਹੀ ਹਾਂ ਹੌਲੀ ਹੌਲੀ। ਨਾਲੋਂ ਨਾਲ ਤੁਸੀਂ ਗੂੰਦ ਲਾ ਲੈਣੀ ਆ ਦੋ ਕੁ ਲਾਈਨਾਂ ਦੀ ਤੇ ਨਾਲੋਂ ਨਾਲ ਤੁਸੀਂ ਇਹਨੂੰ ਇਸ ਤਰ੍ਹਾਂ ਘੁਮਾਈ ਜਾਣਾ, ਕਿਉਂਕਿ ਇਹਨੂੰ ਵਲ ਵੀ ਪੈ ਜਾਂਦੇ ਆ ਸੇਬੇ ਨੂੰ ਨਾ ਗੋਲ ਘੁਮਾਉਣ ਦਾ ਕਰਕੇ, ਇਸ ਕਰਕੇ ਇਹਦੇ ਵਲ ਜਿਹੜੇ ਆਪਾਂ ਨਾਲੋਂ ਨਾਲ ਕੱਢੀ ਜਾਣੇ। ਰੱਸੀ ਦਾ ਜੇ ਤੁਸੀਂ ਹੋਰ ਕੋਈ ਕਲਰ ਲੈਣਾ ਚਾਹੁੰਦੇ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਬਹੁਤ ਕਲਰ ਦੀਆਂ ਅੱਜ ਕੱਲ੍ਹ ਰੱਸੀਆਂ ਮਿਲ ਜਾਂਦੀਆਂ ਤੇ ਤੁਸੀਂ ਕਲਰ ਵਾਲੀ ਬਣਾਉਣੀ ਤਾਂ ਤੁਸੀਂ ਉਹ ਵੀ ਬਣਾ ਸਕਦੇ ਹੋ। ਲਗਭਗ 5 ਤੋਂ 10 ਰੁਪਏ ਜਿਹੜਾ ਸਿਰਫ ਖਰਚਾ ਆਉਣਾ ਇਹਦੇ ਉੱਤੇ, ਤੇ ਲੇਕਿਨ ਜਦੋਂ ਇਹ ਬਣ ਕੇ ਤਿਆਰ ਹੋਊਗਾ ਨਾ ਤੇ ਇੱਕ ਬਹੁਤ ਸੋਹਣਾ ਜਿਹੜਾ ਆਪਣਾ ਇਹ ਫ੍ਰੀ ਦੇ ਵਿੱਚ ਗਮਲਾ ਘਰੇ ਤਿਆਰ ਹੋ ਜਾਣਾ। ਇਹਨੂੰ ਚਾਹੋ ਤਾਂ ਤੁਸੀਂ ਅੰਦਰ ਰੱਖ ਸਕਦੇ ਹੋ, ਚਾਹੋ ਤਾਂ ਤੁਸੀਂ ਬਾਹਰ ਕੋਈ ਵੀ ਪਲਾਂਟ ਕੋਈ ਲਗਾ, ਕੈਕਟਸ ਲਗਾ ਸਕਦੇ ਹੋ, ਜਾਂ ਤੁਸੀਂ ਕੋਈ ਦੁਪਹਿਰ ਖਿੜੀ ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਆ, ਤੁਸੀਂ ਉਹ ਵੀ ਲਗਾ ਸਕਦੇ ਹੋ। ਜੋ ਤੁਹਾਡਾ ਆਪਣੀ ਪਸੰਦ ਆ, ਛੋਟਾ ਬੂਟਾ ਕੋਈ ਵੀ ਤੁਸੀਂ ਲਗਾ ਸਕਦੇ ਹੋ ਇਹਦੇ ਵਿੱਚ। ਹੈਂਗ ਵੀ ਕਰ ਸਕਦੇ ਹੋ ਤੁਸੀਂ ਇਹਨੂੰ ਚਾਹੋ ਤਾਂ, ਕਿਉਂਕਿ ਮੈਂ ਤਾਂ ਇਹਨੂੰ ਹੈਂਗ ਕਰਨਾ ਵਾ ਤੇ ਇਸ ਕਰਕੇ ਮੈਂ ਇਹਨੂੰ ਥੱਲੇ ਜਿਹੜੀ ਆ ਰੱਸੀ ਹੈਂਗਿੰਗ ਵਾਸਤੇ ਵੀ ਲਗਾਉਂਗੀ। ਔਰ ਰੈਡੀਮੇਡ ਵੀ ਮਿਲ ਜਾਂਦੀਆਂ ਵੈਸੇ, ਪਰ ਆਪਾਂ ਇਹਦੇ ਨਾਲ ਹੀ ਬਣਾ ਲੈਣੀ ਆ, ਸੇਬੇ ਦੇ ਨਾਲ ਹੀ।
ਤੁਸੀਂ ਦੇਖ ਸਕਦੇ ਹੋ, ਇਹਨੂੰ ਮੈਂ ਸਾਰਾ ਇਸ ਤਰ੍ਹਾਂ ਬਣਾ ਲਿਆ ਆ, ਕਿਉਂਕਿ ਇਹਦਾ ਸਾਈਜ਼ ਜਿਹੜਾ ਨਾ ਕਿਸੇ ਸਾਈਡ ਤੋਂ ਨਾਰੀਅਲ ਛੋਟਾ ਆ, ਕਿਸੇ ਸਾਈਡ ਤੋਂ ਵੱਡਾ ਆ, ਤੇ ਇਸ ਕਰਕੇ ਇੱਕ ਸਾਈਡ ਥੋੜ੍ਹੀ ਜ਼ਿਆਦਾ ਬਚ ਗਈ ਆ। ਇੱਧਰ ਆਪਾਂ ਹੁਣ ਥੋੜ੍ਹਾ ਹੋਰ ਕੁਛ ਕਰਦੇ ਹਾਂ ਦੇਖ ਕੇ ਕਿ ਇਹਨੂੰ ਸਾਰੇ ਨੂੰ ਸੇਮ ਇੱਕੋ ਜਿਹਾ ਹੀ ਬਣ ਸਕੇ। ਤੇ ਇੱਥੋਂ ਆਪਾਂ ਧਾਗੇ ਨੂੰ ਹੁਣ ਕੱਟ ਦੇਵਾਂਗੇ, ਗੂੰਦ ਲਗਾ ਕੇ ਚੰਗੀ ਤਰ੍ਹਾਂ ਇੱਥੇ ਇਹਨੂੰ ਆਪਾਂ ਚਿਪਕਾ ਦੇਣਾ ਇਸ ਤਰ੍ਹਾਂ। ਬਣ ਕੇ ਹੋ ਗਿਆ ਤਿਆਰ। ਹੁਣ ਇੱਧਰ ਆਪਾਂ ਕੋਈ ਫਲਾਵਰ ਵਗੈਰਾ ਲਗਾਉਂਦੇ ਆ ਇਹਦੇ, ਤਾਂ ਕਿ ਉੱਪਰੋਂ ਦੇਖਣ ਨੂੰ ਇਹ ਸੋਹਣਾ ਲੱਗੇ। ਹੁਣ ਆਪਾਂ ਇਸ ਤਰ੍ਹਾਂ ਨਾ ਇਹ ਚਾਰ ਲੈ ਲਏ ਆ ਸੇਬੇ, ਚਾਰ ਪੀਸ ਲੈ ਲਏ ਆ ਮੈਂ। ਤੇ ਤੁਸੀਂ ਚਾਹੋ ਤਾਂ ਤਿੰਨ ਸੇਬੇ ਲੈ ਕੇ ਜਿਸ ਤਰ੍ਹਾਂ ਆਪਾਂ ਗੁੱਤ ਗੁੰਦਦੇ ਹੁੰਦੇ ਆ ਵਾਲਾਂ ਦੀ, ਉਸ ਤਰ੍ਹਾਂ ਵੀ ਤੁਸੀਂ ਗੁੰਦ ਸਕਦੇ ਹੋ। ਚਾਹੇ ਤਾਂ ਤੁਸੀਂ ਖਜੂਰੀ ਗੁੱਤ ਜਿਸ ਤਰ੍ਹਾਂ ਆਪਾਂ ਗੁੰਦਦੇ ਹੁੰਦੇ ਆ ਨਾ, ਉਸ ਤਰ੍ਹਾਂ ਵੀ ਤੁਸੀਂ ਗੁੰਦ ਸਕਦੇ ਹੋ। ਤੇ ਇਹ ਮੈਂ ਖਜੂਰੀ ਲੱਗੀ ਆ ਗੁੰਦਣ, ਕਿਉਂਕਿ ਇਹ ਥੋੜ੍ਹੀ ਡਿਜ਼ਾਈਨ ਜਿਹੜਾ ਇਹਦਾ ਜ਼ਿਆਦਾ ਵਧੀਆ ਦਿਖਾਈ ਦਿੰਦਾ। ਚਾਰ ਰੱਸੀਆਂ ਲੈ ਲਈਆਂ ਆਪਾਂ, ਦੋ ਰੱਸੀਆਂ ਨੂੰ ਆਪਾਂ ਵਿੱਚ ਸੈਂਟਰ 'ਚ ਕਰ ਦੇਣਾ ਆ ਤੇ ਜਿਹੜੀਆਂ ਸਾਈਡ ਵਾਲੀ ਰੱਸੀ ਆ, ਉਹਦੇ ਨਾਲ ਆਪਾਂ ਇਹਨੂੰ ਇਸ ਤਰ੍ਹਾਂ ਗੁੰਦੀ ਜਾਣਾ ਆ। ਤੁਸੀਂ ਚਾਹੋ ਤਾਂ ਅੱਗੇ ਕੋਈ ਇਸ ਤਰ੍ਹਾਂ ਮਤਲਬ ਲੈ ਸਕਦੇ ਹੋ ਰੱਖਣ ਨੂੰ, ਪਰ ਮੇਰੇ ਕੋਲ ਕੁਛ ਹੈ ਨਹੀਂ ਸੀ, ਇਸ ਕਰਕੇ ਮੈਂ ਪੈਰ ਦੇ ਅੰਗੂਠੇ ਦੇ ਵਿੱਚ ਹੀ ਇਹਨੂੰ ਲਗਾ ਲਿਆ ਆ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਗੁੰਦੀ ਜਾਵਾਂਗੇ। ਇੱਕ ਰੱਸੀ ਇੱਧਰ ਨੂੰ ਕਰਨੀ ਆ, ਉਸ ਤੋਂ ਬਾਅਦ ਇੱਕ ਰੱਸੀ ਜਿਹੜੀ ਆ ਉਹ ਇੱਧਰ ਨੂੰ ਕਰਨੀ ਆ। ਇਸ ਤਰ੍ਹਾਂ ਸਾਰੀ ਹੀ ਆਪਾਂ ਜਿਹੜੀ ਗੁੱਤ ਆ ਇਹਨੂੰ ਗੁੰਦ ਲੈਣਾ। ਇਹ ਤੁਸੀਂ ਦੇਖ ਸਕਦੇ ਹੋ, ਡੋਰੀ ਇਸ ਤਰ੍ਹਾਂ ਮੈਂ ਬਣਾ ਲਈ ਆ। ਤੇ ਹੁਣ ਆਪਾਂ ਇਹਨੂੰ ਵੀ ਇਹਦੇ ਉੱਪਰ ਇਸ ਤਰ੍ਹਾਂ ਚਿਪਕਾ ਦਾਂਗੇ ਇਸ ਤਰ੍ਹਾਂ। ਇੱਕ ਤਾਂ ਥੋੜ੍ਹੀ ਇਹਨਾਂ ਨੂੰ ਸਪੋਰਟ ਹੋ ਜੂਗੀ, ਕਿਉਂਕਿ ਇਹ ਡੋਰੀ ਮੋਟੀ ਲਗਾ ਰਹੇ ਆ ਆਪਾਂ, ਤੇ ਇੱਕ ਦੇਖਣ ਨੂੰ ਵੀ ਜਿਹੜੀ ਇਹ ਸੋਹਣੀ ਲੱਗੂਗੀ। ਡੋਰੀ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਮੈਂ ਡਬਲ ਡਬਲ ਲਗਾਤੀ ਹੈ ਸਾਰੇ। ਤੇ ਇੱਧਰ ਆਪਾਂ ਹੁਣ ਥੋੜ੍ਹੇ ਫਲਾਵਰ ਬਣਾ ਕੇ ਲਗਾਵਾਂਗੇ। ਇੰਨੀ ਜਗ੍ਹਾ ਆਪਾਂ ਖਾਲੀ ਛੱਡ ਲਈ ਆ ਤੇ ਇੱਥੇ ਆਪਾਂ ਕੁਛ ਹੁਣ ਫਲਾਵਰ ਲਗਾਉਂਦੇ ਆ ਬਣਾ ਕੇ। ਇਸ ਤਰ੍ਹਾਂ ਤੁਸੀਂ ਇੱਕ ਰੱਸੀ ਲੈ ਲੈਣੀ ਆ, ਇਹਨੂੰ ਇਸ ਤਰ੍ਹਾਂ ਗੋਲ ਗੋਲ ਘੁਮਾ ਕੇ ਜੋ ਵੀ ਤੁਹਾਡੇ ਆਪਣੇ ਦਿਮਾਗ ਦੇ ਵਿੱਚ ਆਉਂਦਾ, ਉਸੇ ਤਰ੍ਹਾਂ ਤੁਸੀਂ ਫਲਾਵਰ ਬਣਾ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਇਸੇ ਤਰ੍ਹਾਂ ਹੀ ਬਣਾਉਣੇ ਆ। ਇਹ ਮੈਂ ਇੱਕ ਬੋਤਲ ਦਾ ਇਸ ਤਰ੍ਹਾਂ ਬਣਾਇਆ ਸੀ, ਇਹਦੀ ਮੈਂ ਵੀਡੀਓ ਨਹੀਂ ਬਣਾਈ। ਇੱਥੇ ਤੁਸੀਂ ਦੇਖ ਸਕਦੇ ਹੋ, ਇਹ ਆਮ ਹੀ ਆਪਣੇ ਘਰੇ ਜਿਹੜੀਆਂ ਵੇਸਟ ਬੋਤਲਾਂ ਪਈਆਂ ਹੁੰਦੀਆਂ, ਉਹਦਾ ਮੈਂ ਬਣਾਇਆ ਸੀ ਤੇ ਇਹਦੇ ਉੱਤੇ ਮੈਂ ਇਸ ਤਰ੍ਹਾਂ ਦਾ ਫਲਾਵਰ ਬਣਾਇਆ ਹੋਇਆ। ਤੇ ਤੁਸੀਂ ਇਸ ਤਰ੍ਹਾਂ ਬੋਤਲਾਂ ਤੇ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਆਪਾਂ ਇਹਨੂੰ ਗੋਲ ਗੋਲ ਘੁਮਾ ਲਾਂਗੇ, ਕਿਉਂਕਿ ਇਹਨੂੰ ਮੈਂ ਬਾਹਰ ਰੱਖਣਾ ਆ ਤਾਂ ਉੱਥੇ ਪਾਣੀ ਵਗੈਰਾ ਵੀ ਪੈਂਦਾ ਰਹਿਣਾ, ਤੇ ਇਸ ਕਰਕੇ ਮੈਂ ਬਹੁਤ ਜ਼ਿਆਦਾ ਮਤਲਬ ਫਲਾਵਰ ਨਹੀਂ ਬਣਾ ਰਹੀ ਹੈਗੀ। ਇਸ ਤਰ੍ਹਾਂ ਆਪਾਂ ਗੋਂਦ ਲਗਾ ਕੇ ਇਹਨੂੰ ਚਿਪਕਾ ਦਾਂਗੇ ਨਾਲ। ਬਸ ਇਸੇ ਤਰ੍ਹਾਂ ਤੁਸੀਂ ਬਣਾਈ ਜਾਓ ਤੇ ਲਗਾਈ ਜਾਓ ਅੱਗੇ ਦੀ ਅੱਗੇ। ਜੋ ਵੀ ਤੁਹਾਡੇ ਦਿਮਾਗ ਦੇ ਵਿੱਚ ਆਪਣੀ ਕਲਪਨਾ ਆਉਂਦੀ ਆ, ਉਹਦੇ ਹਿਸਾਬ ਨਾਲ ਹੀ ਤੁਸੀਂ ਲਗਾ ਸਕਦੇ ਹੋ। ਪਹਿਲਾਂ ਆਪਾਂ ਸਭ ਤੋਂ ਵੱਡਾ ਲਗਾਇਆ ਸੈਂਟਰ 'ਚ, ਉਸ ਤੋਂ ਬਾਅਦ ਥੋੜ੍ਹਾ ਜਿਹਾ ਉਸ ਤੋਂ ਛੋਟਾ, ਤੇ ਜਿਹੜਾ ਉਸ ਤੋਂ ਅੱਗੇ ਆਪਾਂ ਲਗਾਵਾਂਗੇ, ਉਹ ਥੋੜ੍ਹਾ ਜਿਹਾ ਉਸ ਤੋਂ ਵੀ ਛੋਟਾ ਲਗਾਵਾਂਗੇ ਹੁਣ, ਤਾਂ ਕਿ ਦੇਖਣ ਨੂੰ ਵੀ ਸੋਹਣੇ ਲੱਗਣ।
ਬਸ ਇਸ ਗੂੰਦ ਦੇ ਨਾਲ ਨਾ ਬਿਲਕੁਲ ਆਸਾਨੀ ਦੇ ਨਾਲ ਹੀ ਚਿਪਕ ਜਾਂਦੇ ਆ, ਕੋਈ ਬਹੁਤ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਇੱਕ ਆਪਾਂ ਹੋਰ ਇੱਥੇ ਲਗਾ ਦਾਂਗੇ ਬਿਲਕੁਲ ਛੋਟਾ ਜਿਹਾ, ਤੇ ਬਸ ਬਾਕੀ ਦੂਜੀ ਸਾਈਡ ਲਗਾਵਾਂਗੇ ਹੁਣ। ਤੁਸੀਂ ਦੇਖ ਸਕਦੇ ਹੋ, ਇੱਕ ਸਾਈਡ ਮੈਂ ਇਸ ਤਰ੍ਹਾਂ ਲਗਾਤੇ ਆ ਤੇ ਇਦਾਂ ਹੀ ਮੈਂ ਹੁਣ ਇਧਰਲੀ ਸਾਈਡ ਵੀ ਸਾਰੇ ਲਗਾ ਲੂੰਗੀ। ਤੁਸੀਂ ਦੇਖ ਸਕਦੇ ਹੋ, ਇਹ ਮੈਂ ਇਸ ਤਰ੍ਹਾਂ ਨਾ ਡੋਰੀ ਵੱਟ ਲਈ ਆ। ਇਸ ਤਰ੍ਹਾਂ ਡੋਰੀ ਇਹਨੂੰ ਲੈ ਕੇ ਇਸ ਤਰ੍ਹਾਂ ਵਲ ਪਾ ਕੇ ਇਹਨੂੰ ਡਬਲ ਕਰ ਦਿੱਤਾ। ਇਸ ਤਰ੍ਹਾਂ ਦੀ ਇਹ ਡੋਰੀ ਬਣ ਗਈ ਆ ਮੋਟੀ। ਤੇ ਹੁਣ ਆਪਾਂ ਇੱਕ ਸਾਈਡ ਇਹਦੀ ਇਸ ਤਰ੍ਹਾਂ ਫਲਾਵਰ, ਉਹੀ ਵਾਲਾ ਫਲਾਵਰ ਆਪਾਂ ਇੱਥੇ ਲਗਾਤਾ ਆ ਤੇ ਇੱਕ ਆਪਾਂ ਇੱਧਰਲੀ ਸਾਈਡ ਲਗਾ ਦੇਵਾਂਗੇ ਇੱਥੇ। ਤੁਸੀਂ ਕੋਈ ਵੀ ਆਪਣੀ ਕਲਪਨਾ ਦੇ ਹਿਸਾਬ ਨਾਲ ਬਣਾ ਸਕਦੇ ਹੋ, ਜੋ ਤੁਹਾਨੂੰ ਵਧੀਆ ਲੱਗੇ, ਜੋ ਤੁਹਾਨੂੰ ਆਸਾਨੀ ਦੇ ਨਾਲ ਤੁਹਾਡੇ ਕੋਲੋਂ ਬਣ ਜਾਵੇ। ਕਿਉਂਕਿ ਮੇਰੇ ਬਾਰਿਸ਼ ਦੇ ਵਿੱਚ ਪਏ ਰਹਿਣੇ, ਇਸ ਕਰਕੇ ਮੈਂ ਜਿਹੜੀ ਗੂੰਦ ਲਗਾ ਰਹੀ ਹਾਂ, ਉਹ ਵੀ ਪੱਕੀ ਗੂੰਦ ਲਗਾ ਰਹੀ ਹਾਂ ਤਾਂ ਕਿ ਬਾਰਿਸ਼ ਦੇ ਨਾਲ ਜਿਹੜੀ ਗੂੰਦ ਆ ਉਹ ਲੱਥੇ ਨਾ। ਆਪਾਂ ਰੱਖ ਕੇ ਦੇਖ ਲੈਂਦੇ ਹਾਂ, ਜੇ ਵਧੀਆ ਲੱਗੂਗੀ ਤਾਂ ਲਗਾ ਦਾਂਗੇ, ਜੇ ਨਹੀਂ ਵਧੀਆ ਲੱਗੂਗੀ ਤਾਂ ਫਿਰ ਰਹਿਣ ਦੇਵਾਂਗੇ। ਇਸ ਤਰ੍ਹਾਂ ਬਸ ਇਹਨੂੰ ਵੀ ਲਗਾ ਦੇਣਾ ਇੱਥੇ, ਸਿਰਫ ਨਾਲ ਇਹਦੇ ਹੁਣ ਚਿਪਕਾ ਹੀ ਦੇਣਾ ਵਾ, ਹੋਰ ਕੁਝ ਵੀ ਕਰਨ ਦੀ ਲੋੜ ਨਹੀਂ ਹੈਗੀ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਇੱਧਰ ਚਿਪਕਾ ਦਾਂਗੇ।
ਤੁਸੀਂ ਦੇਖ ਸਕਦੇ ਹੋ, ਇੱਕ ਵੇਸਟ ਚੀਜ਼ ਤੋਂ ਮੈਂ ਲਗਭਗ 10 ਤੋਂ 12 ਮਿੰਟ ਮੈਨੂੰ ਲੱਗੇ ਆ ਤੇ ਇੱਕ ਸੋਹਣਾ ਜਿਹਾ ਆਪਾਂ ਗਮਲਾ ਬਣਾ ਕੇ ਤਿਆਰ ਕਰ ਲਿਆ ਵਾ। ਤੇ ਹੁਣ ਆਪਾਂ ਇਹਦੇ ਵਿੱਚ ਕੋਈ ਬੂਟਾ ਲਗਾਉਂਦੇ ਆ। ਤੇ ਇਸ ਤਰ੍ਹਾਂ ਮੈਂ ਹੈਂਗ ਵੀ ਕਰ ਲਿਆ ਇਹਨੂੰ, ਤਣੀਆਂ ਲਗਾ ਲਈਆਂ ਹੈਂਗ ਕਰਨ ਵਾਸਤੇ। ਤੇ ਹੁਣ ਆਪਾਂ ਚੱਲਦੇ ਹਾਂ ਬਾਹਰ, ਮਿੱਟੀ ਭਰਦੇ ਹਾਂ ਇਹਦੇ ਵਿੱਚ ਤੇ ਕੋਈ ਫਲਾਵਰ ਪਲਾਂਟ ਜਾਂ ਕੋਈ ਕੈਕਟਸ ਵਗੈਰਾ ਆਪਾਂ ਇਹਦੇ ਵਿੱਚ ਲਗਾਉਂਦੇ ਹਾਂ।
ਬਾਹਰ ਖੇਤ ਦੇ ਵਿੱਚ ਆ ਗਈ ਹਾਂ ਮੈਂ ਤੇ ਇਹਨੂੰ ਵੀ ਮੈਂ ਆਹ ਵਾਲਾ ਲਿਆਈ ਪਲਾਂਟ ਲਗਾਉਣ ਨੂੰ। ਪਹਿਲਾਂ ਮੈਂ ਕੈਕਟਸ ਲਾਉਣ ਲੱਗੀ ਸੀ, ਫਿਰ ਮੈਂ ਕਿਹਾ ਕੈਕਟਸ ਨਾ ਅੰਦਰ ਸ਼ਾਇਦ ਗਲ ਜਾਣਾ, ਰਹਿਣਾ ਨਹੀਂ। ਤੇ ਇਹ ਇੱਕ ਸਨੇਕ ਪਲਾਂਟ ਦੀ ਵੈਰਾਈਟੀ ਆ, ਇਹ ਛੋਟਾ ਹੀ ਰਹਿੰਦਾ ਬੂਟਾ ਤੇ ਦੇਖਣ ਨੂੰ ਵੀ ਦੇਖੋ ਤੁਸੀਂ ਕਿੰਨਾ ਖੂਬਸੂਰਤ ਲੱਗ ਰਿਹਾ ਇਹ। ਤੇ ਇਹਨੂੰ ਆਪਾਂ ਲਗਾਵਾਂਗੇ। ਸਭ ਤੋਂ ਪਹਿਲਾਂ ਹੁਣ ਆਪਾਂ ਇਹਦੇ ਵਿੱਚ ਭਰਦੇ ਹਾਂ ਮਿੱਟੀ। ਮਿੱਟੀ ਭਰ ਲਵਾਂ ਇਹਦੇ ਵਿੱਚ ਮੈਂ।
ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਮੈਂ ਇਹਨੂੰ ਲਗਾਤਾ ਆ। ਤੇ ਹੁਣ ਆਪਾਂ ਇਹਨੂੰ ਹੈਂਗ ਕਰਦੇ ਅੰਦਰ ਚੱਲ ਕੇ, ਤੇ ਮਹੀਨੇ 2 ਮਹੀਨੇ ਦੇ ਵਿੱਚ ਨਾ ਇਹਨੇ ਵਿੱਚੋਂ ਬੂਟਿਆਂ ਨਾਲ ਬਿਲਕੁਲ ਭਰ ਜਾਣਾ। ਤੇ ਇੱਕ ਮੈਂ ਇਹਦੇ ਵਿੱਚ ਨਾ ਛੇਕ ਨਹੀਂ ਕੀਤਾ ਹੈਗਾ, ਕਿਉਂਕਿ ਪਾਣੀ ਅੰਦਰ ਆ, ਤੁਹਾਨੂੰ ਪਤਾ ਆਪਣੇ ਕੋਲ ਇੰਨਾ ਜ਼ਿਆਦਾ ਪੈਂਦਾ ਨਹੀਂ ਹੁੰਦਾ। ਤੇ ਥੋੜ੍ਹੀ ਮਿੱਟੀ ਦੇ ਵਿੱਚ ਬਸ ਨਮੀ ਬਣਾ ਕੇ ਰੱਖਾਂਗੇ ਤੇ ਇਹ ਬੂਟਾ ਆਪਣਾ ਆਸਾਨੀ ਦੇ ਨਾਲ ਜਿਹੜਾ ਉਹ ਚੱਲ ਪੈਣਾ ਵਾ। ਤੇ ਬਾਕੀ ਮੈਂ ਤੁਹਾਨੂੰ ਦਿਖਾਉਂਦੀ ਰਹੂੰਗੀ ਕਿ ਛੇਕ ਤੋਂ ਬਿਨਾਂ ਮਤਲਬ ਬੂਟਾ ਚੱਲਦਾ ਵਾ ਤੇ ਕਿਸ ਤਰ੍ਹਾਂ ਦਾ ਰਹਿੰਦਾ। ਤੇ ਆਪਾਂ ਤੁਹਾਨੂੰ ਟਾਈਮ ਟਾਈਮ ਤੇ ਦਿਖਾਉਂਦੇ ਰਵਾਂਗੇ। ਤੇ ਹੁਣ ਚੱਲਦੇ ਹਾਂ ਆਪਾਂ ਅੰਦਰ।
ਤੁਸੀਂ ਦੇਖ ਸਕਦੇ ਹੋ, ਇੱਥੇ ਮੈਂ ਇਹਨੂੰ ਟੰਗ ਦਿੱਤਾ ਆ ਤੇ ਬਾਕੀ ਆਪਾਂ ਕੋਈ ਹੋਰ ਕਿਤੇ ਲਾਉਣਾ ਹੋਊਗਾ ਤਾਂ ਫਿਰ ਆਪਾਂ ਕੰਧ ਦੇ ਵਿੱਚ ਨਾ ਇੱਕ ਮੇਖ ਲਾ ਕੇ ਤੇ ਉੱਥੇ ਆਪਾਂ ਇਹਨੂੰ ਲਗਾ ਦਾਂਗੇ। ਫਿਲਹਾਲ ਦੀ ਘੜੀ ਮੈਂ ਇਹਨੂੰ ਇੱਥੇ ਟੰਗ ਦਿੱਤਾ ਹੋਇਆ। ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੈ ਤਾਂ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜਿਉਂਦੇ ਵਸਦੇ ਰਹੋ।